ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਵਾਹਿਗੁਰੂ ਜੀ, ਝਾੜੂ ਪੋਚਾ ਲਗਾ ਤਾ ਆਪਾਂ ਨੇ, ਚਾਦਰਾਂ ਚੂਦਰਾਂ ਝਾੜਤੀਆਂ, ਸੈੱਟ ਕਰਤਾ। ਹੁਣ ਇੱਧਰ ਵਿਛਾ ਤੀ ਕਾਟਨ ਦੀ ਚਾਦਰ ਤੇ ਚੱਕਤੀਆਂ ਸੀਗੀਆਂ ਉਹ। ਹੁਣ ਦੂਜੇ ਕਮਰੇ 'ਚ ਵੀ ਲਗਾ ਤੀ ਆ ਝਾੜੂ ਪੋਚਾ, ਆਪਾਂ ਕੰਮ ਨਿਬੇੜ ਦਈਏ ਤੇ ਉਸ ਤੋਂ ਬਾਅਦ ਲਾਉਂਦੇ ਹਾਂ ਫਿਰ ਆਪਾਂ ਰੋਟੀ। ਰੋਟੀ ਲਾਉਣੀ ਨੇ ਅੱਜ ਪਰੌਂਠੇ। ਅੱਜ ਸਵੇਰੇ ਪਰੌਂਠੇ ਬਣਾ ਲੈਣੀ ਆ ਮੈਂ ਤੇ ਚਾਹ ਨਾਲ ਤੇ ਖਾਂਦੇ ਹਾਂ, ਦੇਖਦੇ ਹਾਂ ਕਾਹਦੇ ਨਾਲ ਕੀ ਪ੍ਰੋਗਰਾਮ ਆ, ਦੇਖਦੇ ਹਾਂ। ਹੁਣ ਪਰੌਂਠੇ ਲਾ ਲਈਏ ਆਪਾਂ।
ਲੋ ਜੀ, ਅੱਜ ਲਾਉਣੇ ਆਪਾਂ ਪਰੌਂਠੇ। ਪਰੌਂਠੇ ਲਾ ਦਈਏ, ਉੱਧਰ ਚਾਹ ਬਣਾ ਲਈ, ਇੱਧਰ ਪਰੌਂਠੇ, ਫਿਰ ਦਿਖਾਉਣੇ ਆ ਤੁਹਾਨੂੰ। ਤੇ ਆਹ ਪਾ ਦਾਂ
ਤੇ ਲੋ ਜੀ, ਹੁਣ ਆਪਾਂ ਲਾ ਦਈਏ ਪਰੌਂਠੇ ਵਾਹਿਗੁਰੂ ਜੀ। ਉੱਧਰ ਆਪਾਂ ਨੇ ਚਾਹ ਬਣਾ ਲਈ ਆ। ਚਾਹ ਨਾਲ ਵੈਸੇ ਵਧੀਆ ਲੱਗਦੇ ਨੇ ਸਵੇਰੇ ਸਵੇਰੇ ਪਰੌਂਠੇ। ਤੇ ਆਪਾਂ ਹੁਣ ਲੱਗੀਏ ਪਰੌਂਠੇ ਬਣਾਉਣ ਤੇ ਵਿੱਚ ਲਾ ਲਿਆ ਘਿਓ। ਅੱਜ ਦੇਸੀ ਘਿਓ ਦੇ ਪਰੌਂਠੇ ਬਣਨਗੇ ਆਪਣੇ ਤੇ ਖਾਣੇ ਨੇ, ਆ ਜਾਓ ਜਿਹਨੇ ਭੈਣ ਭਾਈ ਨੇ। ਤਾਂ ਆਪਾਂ ਲਾ ਲਈਏ ਫਟਾਫਟ, ਫਿਰ ਆਪਾਂ ਜਾਂਦੇ ਹਾਂ। ਤੇ ਕਿੱਥੇ ਜਾਣੇ ਆ ਇਹ ਬਾਅਦ 'ਚ ਦੱਸਾਂਗੇ, ਹਲੇ ਆਪਾਂ ਦੱਸਦੇ ਨਹੀਂ ਹੈ ਨਾ, ਸਰਪ੍ਰਾਈਜ਼ ਰੱਖਾਂਗੇ। ਤੇ ਲਓ ਜੀ, ਘੱਟ ਕਰਦਾ, ਹੁਣ ਜ਼ਿਆਦਾ ਹੀ ਚੱਲ ਪਿਆ ਇਹ, ਜਾਂ ਤਾਂ ਥੋੜ੍ਹਾ ਹੀ ਚੱਲਦਾ। ਹੁਣ ਇਹ ਪਤਾ ਨਹੀਂ ਕੀ ਹੋ ਗਿਆ, ਇੰਨਾ ਸਮਾਰ ਸਮਾਰ ਕੇ ਚਲਾ ਲਿਆ, ਉਦੋਂ ਤਾਂ ਚੱਲਿਆ ਨਹੀਂ, ਹੁਣ ਜ਼ਿਆਦਾ ਹੀ ਸਾਫ਼ ਹੋ ਗਿਆ ਬਿਨਾਂ ਸਾਫ਼ ਕਰੇ। ਹੁਣ ਤਾਂ ਗੋਬਰ ਗੈਸ ਵਾਂਗ ਚੱਲਦਾ ਅੱਜ। ਹੁਣ ਪਤਾ ਨਹੀਂ ਕਚਰਾ ਕੁਚਰਾ ਸਾਫ਼ ਹੋ ਗਿਆ, ਇਹਦੇ ਵਿੱਚੋਂ ਨਿਕਲ ਗਿਆ ਕੋਈ, ਪਤਾ ਨਹੀਂ ਕੀ ਹੋਇਆ। ਨਹੀਂ ਸਾਰਾ ਸਿਆਲ ਤਾਂ ਇਹ ਸਭ ਚੱਲਿਆ ਹੀ ਨਹੀਂ ਹੈਗਾ ਤੇ ਹੁਣ ਜ਼ਿਆਦਾ ਹੀ ਤੇਜ਼ ਹੋ ਗਿਆ। ਤੇ ਲੋ ਜੀ, ਹੁਣ ਪਰੌਂਠੇ ਲਾ ਦਾਂ। ਹੁਣ ਐਂ ਹੁੰਦਾ ਜੇ ਤੇਜ਼ ਹੋ ਜਾਵੇ ਮੱਚਣ ਦਾ ਹੀ ਡਰ ਰਹਿੰਦਾ, ਚਾਹ ਵੀ ਐ ਨਹੀਂ ਪਤਾ ਡੁੱਬੇ ਜਾਵੇ, ਉੱਪਰ ਦੀ ਉੱਬਲ ਜਾਂਦੀ ਆ ਜੇ ਧਰ ਕੇ ਭੁੱਲ ਜਾਈਏ। ਹੁਣ ਐਂ ਗੌਰ ਕਰਨੀ ਪੈਂਦੀ ਆ, ਘੱਟ ਕਰਨੀ ਪੈਂਦੀ ਆ। ਤੇ ਨਹੀਂ ਪਹਿਲਾਂ ਚੱਲਿਆ ਹੀ ਨਹੀਂ ਹੈਗਾ। ਜੇ ਲਾਈਟ ਵੀ ਭੱਜ ਜਾਂਦੀ ਸੀ ਮਸਾਂ ਚਾਹ ਹੁੰਦੀ, ਮਸਾਂ ਇੱਕ ਦੋ ਵਾਰੀ ਰੋਟੀ ਲਾਈ ਆ ਜਾਂ ਲਾਈਟ ਨਾ ਹੋਵੇ। ਤੇ ਹੁਣ ਆਪਾਂ ਕਰ ਲਈਏ ਰੋਟੀ ਲਾ ਲਈਏ। ਤੇ ਲਓ ਜੀ, ਰੋਟੀ ਪਰੌਂਠੇ ਲਾ ਤੇ, ਪਰਾਤ ਝਾੜ ਕੇ ਆਟਾ ਉੱਧਰ ਰੱਖਤੀ, ਪਾਣੀ ਪਾ ਦਿੰਦੇ ਇਹਦੇ ਵਿੱਚ। ਪਾਣੀ ਪਾ ਕੇ ਸਮਾਰ ਕੇ ਆਟਾ ਜਿਹਾ ਉਗਲ ਜੂ, ਫਿਰ ਸਾਫ਼ ਕਰ ਦਾਂਗੇ, ਕੰਸ ਸਾਫ਼ ਕਰ ਦਾਂਗੇ। ਜਿਹੜੇ ਦੋ ਰਹਿ ਗਏ ਪਰੌਂਠੇ ਪਾ ਦਈਏ, ਫਿਰ ਕੰਮ ਨਿਬੜ ਜੂ ਆਪਣਾ ਸਾਜਰੇ। ਹੁਣ ਤਾਂ ਵਧੀਆ ਸਾਜਰੇ ਨਿਬੜ ਜਾਂਦਾ ਕੰਮ, ਸਾਫ਼ ਸਫਾਈ ਫਟਾਫਟ ਨਿਬੜ ਜਾਂਦਾ। ਪਤਾ ਨਹੀਂ ਹੁਣ ਸਾਜਰੇ ਉੱਠਦੇ ਆ, ਸਿਆਲ 'ਚ ਦਿਨ ਛੋਟੇ ਹੁੰਦੇ ਨੇ, ਰਾਤਾਂ ਵੱਡੀਆਂ ਹੁੰਦੀਆਂ ਨੇ। ਹੁਣ ਤਾਂ ਸਾਜਰੇ ਹੀ ਉੱਠ ਖੜ੍ਹਦੇ ਆ, ਸਾਜਰੇ ਨਿਬੜ ਜਾਂਦਾ ਕੰਮ, 8 ਵਜੇ ਨੂੰ, 9 ਵਜੇ ਨੂੰ ਨਿਬੜ ਜਾਂਦਾ, ਫਿਰ ਵਿਹਲੇ ਫਰੀ। ਤੇ ਲਓ ਜੀ, ਪਰੌਂਠੇ ਲਹਿ ਗਏ ਆਪਣੇ।
ਤੇ ਰਹਿ ਗਿਆ ਉਹਦੇ 'ਚ ਧਰ ਦੇਣੀ ਆ ਚਾਹ, ਇੰਨੇ ਗਰਮ ਹੋ ਜੂਗੀ। ਵੈਸੇ ਮੈਂ ਕਰ ਲਈ ਸੀਗੀ, ਪਰਲੇ ਪਾਸੇ ਰੱਖਤਾ। ਘਿਓ ਵਾਲਾ ਡੱਬਾ ਸਭ ਸਾਫ਼ ਕਰਕੇ ਹੁਣ ਕੰਸ ਸਾਫ਼ ਕਰ ਦਿੰਦੇ ਹਾਂ। ਰੋਟੀਆਂ ਪਾ ਕੇ ਰੱਖ ਕੇ ਢੱਕ ਤੇ ਪਰੌਂਠੇ, ਤੇ ਹੁਣ ਕੰਸ ਸਾਫ਼ ਕਰ ਦਈਏ। ਸਾਫ਼ ਸਫਾਈ ਕਰਕੇ ਇੱਥੋਂ ਨਿਬੇੜਤਾ ਆਪਾਂ, ਸਾਫ਼ ਹੋ ਗਿਆ। ਚਲੋ ਜੀ, ਹੁਣ ਚਾਹ ਬੰਦ ਕਰ ਦਈਏ।
ਲੋ ਜੀ, ਆ ਗਏ ਅੱਜ ਆਪਾਂ ਖੇਤ 'ਚ, ਬਾਗਬਾੜੀ 'ਚ। ਬਾਗਬਾੜੀ 'ਚ ਤੋੜਦੇ ਹਾਂ ਸਿੰਗਰੇ ਮੂੰਗਰੇ, ਬਹੁਤ ਲੱਗੇ ਪਏ ਨੇ। ਵਾਹਿਗੁਰੂ ਵਾਹਿਗੁਰੂ, ਮੈਂ ਤਾਂ ਆਈ ਓ ਨਹੀਂ, ਇੰਨੇ ਦਿਨ ਹੋ ਗਏ ਹਨਾ। ਉਹ ਕੱਚੇ ਨੇ, ਆਹ ਪੱਕੇ ਨੇ, ਤੇ ਆ ਵੀ ਬਹਿ ਕੇ ਤੋੜਨੇ ਪੈਣਗੇ। ਤੇ ਕਿੰਨੇ ਲੱਗੇ ਪਏ ਨੇ, ਹਾਏ ਹਾਏ, ਸੁੰਡੀ ਵੀ ਲੱਗੀ ਪਈ ਆ। ਤੋੜੀਏ ਸਿੰਗਰੇ ਤੇ ਪੱਕੇ ਪੱਕੇ ਤੋੜ ਲੈਂਦੀ ਹਾਂ, ਦੁਬਾਰੇ ਫੇਰ ਹੋ ਜਾਣਗੇ। ਇੰਨੇ ਦਿਨ ਹੋ ਗਏ ਆਈ ਓ ਨਹੀਂ ਮੈਂ ਤਾਂ, ਬਸ ਅੰਦਰੇ ਫਿਰੀ ਗਈ, ਘਰ ਦੀ ਸਾਫ਼ ਸਫਾਈ ਕਰਦੀ। ਨਹੀਂ ਇੰਨੇ ਦਿਨਾਂ ਦੇ ਹੁਣ ਨੂੰ ਤੋੜ ਲੈਂਦੀ। ਕੱਲ੍ਹ ਵੀ ਕਰਿਆ ਘਰ ਸਾਫ਼, ਪਰਸੋਂ ਵੀ ਕਰਿਆ। ਗਰਮ ਚਾਦਰਾਂ ਰੱਖੀਆਂ ਰੁੱਖੀਆਂ ਨੇ, ਟਾਈਮ ਨਹੀਂ ਲੱਗਦਾ। ਬਸ ਅੱਜ ਮੈਂ ਕਿਹਾ ਜਾਂਦੀ ਹਾਂ ਹੁਣ। ਬੇਟੇ ਦੀ ਡਿਊਟੀ ਲਾ ਕੇ ਆਈ ਹਾਂ, ਮੈਂ ਕਿਹਾ ਤੂੰ ਕਰਦੀ ਕੰਮ ਥੋੜ੍ਹਾ ਜਿਹਾ ਡੰਗਰਾਂ 'ਚ ਜੇ ਜਾਣਾ। ਕੱਖ ਲੇਟ ਵੱਢ ਲਿਓ, ਕਹਿੰਦਾ ਧੁੱਪ ਬਹੁਤ ਹੈ। ਮੈਂ ਕਿਹਾ ਕੱਖ ਲੇਟ ਵੱਢ ਲਿਓ ਮਾੜਾ ਜਿਹਾ, ਤੂੰ ਕਰਾ ਦੀ, ਮੈਂ ਸਿੰਗਰੇ ਤੋੜ ਲਾਂ। ਸਵੇਰੇ ਤਾਂ ਟਾਈਮ ਨਹੀਂ ਲੱਗਦਾ ਮੇਰਾ। ਹਨਾ, ਆਹ ਪੀੜ੍ਹੀ ਨਾ ਧਰਾਂ।
ਤੇ ਲੋ ਜੀ, ਹੁਣ ਲਾ ਲਈ ਆਪਾਂ ਨੇ ਪੀੜ੍ਹੀ। ਪੀੜ੍ਹੀ ਕਰਕੇ ਤੋੜਦੇ ਹਾਂ ਤੇ ਦੋ ਹੱਥਾਂ ਨਾਲ ਤੋੜ ਲੈਂਦੇ ਹਾਂ, ਨਾਲੇ ਖੜ੍ਹ ਕੇ ਤਾਂ ਔਖੇ ਸੀਗੇ ਫਿਰ, ਬਹੁਤ ਲੱਗੇ ਪਏ ਨੇ ਨੀਚੇ। ਨੀਚੇ ਬੈਠਣ ਨਾਲੋਂ ਫਿਰ ਪੀੜ੍ਹੀ ਰੱਖੀ ਵੀ ਆ ਇੱਧਰ, ਗੋਹਾ ਪੱਥਣ ਵਾਲੀਆਂ ਭੈਣਾਂ ਆਉਂਦੀਆਂ ਨੇ, ਗੋਹਾ ਪੱਥਦੀਆਂ ਨੇ ਉਹਦੇ ਨਾਲ। ਤੇ ਉਹਦੇ ਕਰਕੇ ਫਿਰ ਮੈਂ ਹੁਣ ਸਿੰਗਰੇ ਤੋੜ ਲੈਂਦੀ ਹਾਂ ਬਹਿ ਕੇ। ਇੰਨੇ ਹਲੇ ਕਿਹੜਾ ਕੋਈ ਆਈ ਆ, ਮੈਨੂੰ ਲੱਗਦਾ ਆਈਆਂ ਵੀ ਨਹੀਂ ਹੈਗੀਆਂ, 3-4 ਦਿਨ ਹੋ ਗਏ ਗੋਹਾ ਪੱਥਣ ਵੀ ਨਹੀਂ ਆਈਆਂ। ਤੇ ਫਿਰ ਮੈਂ ਹੁਣ ਤੋੜ ਲੈਂਦੀ ਹਾਂ ਪੀੜ੍ਹੀ 'ਤੇ ਬਹਿ ਕੇ, ਚੁੱਕ ਲੈਂਦੀ ਹਾਂ, ਤੋੜ ਲੈਂਦੀ ਹਾਂ। ਇੱਧਰ ਬੱਸਾਂ ਲੰਘੀਆਂ ਜਾਂਦੀਆਂ ਨੇ ਆਲੇ ਦੁਆਲੇ, ਚੀਂ ਚੀਂ ਪਾਂ ਪਾਂ ਕਰਦੀਆਂ ਨੇ। ਬਹਿ ਕੇ ਹੁਣ ਤੋੜਦੀ ਹਾਂ ਸਵਾਰ ਕੇ, ਨਾਲੇ ਸ਼ਾਮ ਨੂੰ ਵਧੀਆ ਪਰਛਾਵਾਂ ਜਿਹਾ ਮੁੜਿਆ ਆਉਂਦਾ, ਇੱਥੇ ਛਾਂ ਆ ਜਾਂਦੀ ਆ। ਤੇ ਲਓ ਜੀ, ਤੋੜੀਏ ਹੁਣ, ਚੁੱਕੀਏ ਤੇ ਕਰੀਏ। ਇਹ ਪਰਾਂ ਤੋਂ ਤੋੜੇ ਪੈਣਗੇ, ਭੱਬੂ ਬੂਟੇ ਵੀ ਬਹੁਤ ਹੋਏ ਪਏ ਨੇ। ਉਰੋਂ ਬਹਿ ਕੇ ਤੋੜ ਲੈਂਦੀ ਹਾਂ, ਇੱਥੇ ਖੜ੍ਹ ਕੇ ਤੋੜ ਲੂੰਗੀ, ਹੋਰ ਕੀ ਆ ਵਿੱਚੋਂ ਦੀ। ਇੰਨੇ ਉਰੋਂ ਤਾਂ ਤੋੜਾਂ।
ਟੁੱਕਾ ਵਧੀਆ। ਇੱਧਰ ਦੇਖੋ, ਝਾਕਿਆ ਨਹੀਂ ਜਾਂਦਾ, ਧੁੱਪਾਂ ਕਿੰਨੀਆਂ, ਕੁੱਤੇ ਬਿੱਲੇ ਭੌਂਕਦੇ ਨੇ ਆਲੇ ਦੁਆਲੇ, ਖੜਕਾ ਕਿੰਨਾ ਹੋ ਰਿਹਾ। ਚਲੋ ਜੀ, ਇੱਥੇ ਤਾਂ ਤੋੜ ਲਏ ਬਹਿ ਕੇ, ਹੁਣ ਇਹ ਖੜ੍ਹ ਕੇ ਤੋੜ ਲੈਂਦੀ ਹਾਂ। ਗਾਹਾਂ ਗਾਹਾਂ ਹੈਗੇ ਭੱਬੂ ਕੁੱਤੇ, ਫਿਰ ਭੱਬੂ ਕੁੱਤਿਆਂ ਤੋਂ ਡਰ ਲੱਗਦਾ, ਹੋਰ ਲੜ ਜਾਣ ਮੇਰੇ ਕਿਤੇ। ਹੋਰ ਬਹਿ ਕੇ ਤੋੜ ਲਏ ਸੀਗੇ, ਜਿਹੜੀਆਂ ਹੈਗੀਆਂ ਸੀ ਦੋ ਟਾਹਣੀਆਂ, ਤੇ ਗਾਹਾਂ ਫਿਰ ਖੜ੍ਹ ਕੇ ਤੋੜੂੰਗੀ। ਮੈਂ ਸੂਤ ਲੈਣੀ ਆ, ਟਾਹਣੀਆਂ ਤਾਂ ਟੁੱਟੀਆਂ ਪਈਆਂ ਨੇ, ਇੱਕ ਨੇ ਤੋੜ ਲੈਣੀਆਂ, ਬਾਅਦ ਚ ਸਮਾਰੂ ਜਿੱਦਣ ਬਣਾਉਣਗੇ, ਕੱਲ੍ਹ ਨੂੰ ਜਾਂ ਪਰਸੋਂ ਨੂੰ ਬਣਾਉਂਦੇ ਹੋਣਗੇ, ਤੇ ਫਿਰ ਸਮਾਰ ਲਊ ਅੰਦਰ ਬਹਿ ਕੇ ਥੋੜ੍ਹੇ ਥੋੜ੍ਹੇ ਕਰਕੇ। ਤੇ ਲੋ ਜੀ, ਹੁਣ ਤੋੜਦੇ ਹਾਂ, ਚੱਲਦੇ ਹਾਂ ਪਰਾਂ ਦੇਖਿਆ ਆਪਾਂ ਤੋੜ ਕੇ, ਫਿਰ ਸ਼ਾਮ ਨੂੰ ਚੱਲਦੇ ਹਾਂ।
ਤਾਇ ਰਾਜਾ। ਦੁਖ ਵਿੱਚ ਸੁਖ ਮਨਾ। ਜੇ ਸੁਖ ਦੇ ਤਾਇ ਰਾਜਾ, ਦੁਖ ਵਿੱਚ ਸੁਖ ਮਨਾਈ। ਸੁਖ ਦੇ ਤਾਂ ਤੁਝੈ ਰਾਜੀ, ਤੁਝੈ ਵਡਿਆਈ। ਜੇ ਸੁਖ ਦੇ ਤਾਂ ਤੁਝੈ ਅਰਾਧੀ, ਦੁਖ ਪੀ। ਕੋਈ ਆਣ ਮਿਲਾਵੇ ਮੇਰਾ ਖੜ ਕੇ
ਇਸ ਨਹੀਂ। ਤੇ ਜਵਾਬ ਕੀ ਹੈ? ਕਹਿੰਦੇ ਜੀ, ਇੱਕ ਪੀੜ੍ਹੀ ਨੂੰ ਤਾਂ ਅਸੀਂ ਸਮਝਾ ਲਿਆ, ਪਰ ਹੁਣ ਅਗਲੀ ਪੀੜ੍ਹੀ ਨਹੀਂ ਮੰਨਦੀ। ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਸੱਚੇ।